ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਬਹੁਤ ਹੀ ਵਧੀਆ ਚੀਜ਼ ਬਣਾਉਣ ਲੱਗੇ ਆ। ਸਰਦੀਆਂ ਦੀ ਸ਼ੁਰੂਆਤ ਆ, ਜਿਵੇਂ ਕਿ ਸਾਰਿਆਂ ਦੇ ਘਰੇ ਹਨਾ ਖੋਏ ਵਾਲੀਆਂ ਪਿੰਨੀਆਂ, ਪੰਜੀਰੀ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ। ਪਰ ਜੇ ਆਪਾਂ ਪੰਜੀਰੀ ਬਣਾਉਂਦੇ ਆ ਨਾ, ਤੇ ਉਹਦੇ ਵਿੱਚ ਜਿਹੜਾ ਘਿਓ ਆ ਹਨਾ, ਉਹ ਬਹੁਤ ਜ਼ਿਆਦਾ ਆਪਾਂ ਪਾਉਂਦੇ ਆ। ਸੋ ਉਹਦੇ ਨਾਲ ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਵੀ ਆਪਾਂ ਕਹਿੰਦੇ weight ਵੱਧ ਗਏ, ਜਾਂ ਕਿਸੇ ਨੂੰ ਜਿਵੇਂ ਬੀਪੀ ਵਗੈਰਾ ਦੀ ਪ੍ਰੋਬਲਮ ਹੁੰਦੀ ਆ, ਤੇ ਆਪਾਂ ਕਹਿੰਦੇ ਵੀ ਘਿਓ ਵਾਲੀ ਚੀਜ਼ ਆਪਾਂ ਨਹੀਂ ਖਾਣੀ। ਅੱਜ ਆਪਾਂ ਬਣਾਉਣ ਤਾਂ ਪੰਜੀਰੀ ਲੱਗੇ ਆ, ਪਰ ਆਪਾਂ ਬਹੁਤ ਥੋੜ੍ਹੇ ਘਿਓ ਨਾਲ ਪੰਜੀਰੀ ਬਣਾਵਾਂਗੇ। ਤੇ ਉਹਦੇ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ ਲਿਆ ਘਿਓ, ਸਿਰਫ ਇੱਕ ਕੌਲੀ ਘਿਓ ਦੀ ਲਈ ਆਪਾਂ, ਇੱਕ ਕੌਲੀ ਘਿਓ ਦੀ ਲਈ ਹੈ ਸਿਰਫ। ਇਹ ਆਪਾਂ ਦੇਸੀ ਘਿਓ ਲਿਆ ਘਰ ਦਾ, ਇਹਦੇ ਨਾਲ ਆਪਾਂ ਪੰਜੀਰੀ ਬਣਾਵਾਂਗੇ। ਇੱਧਰ ਆਪਾਂ ਲਏ ਫੁੱਲ ਮਖਾਣੇ, ਇਹ ਆਪਾਂ ਲਿਆ ਗੁੜ, ਆਪਾਂ ਖੰਡ ਨਹੀਂ ਪਾਵਾਂਗੇ, ਗੁੜ ਨਾਲ ਬਣਾਵਾਂਗੇ। ਕਾਜੂ ਤੇ ਬਦਾਮ, ਇਹ ਤੁਹਾਨੂੰ ਪਤਾ ਹੀ ਜਿਵੇਂ ਪੰਜੀਰੀ 'ਚ ਆਪਾਂ ਸਮਾਨ ਪਾਉਂਦੇ ਆ। ਵੈਸੇ ਤੁਸੀਂ ਨਾ ਵੀ ਪਾਓ ਫਿਰ ਵੀ ਕੋਈ ਨਹੀਂ, ਚਲੋ ਇਹਨਾਂ ਨਾਲ ਸਵਾਦ ਹੁੰਦਾ ਜਾਂ ਕੁਛ ਵੀ ਸਵਾਦ ਆਉਂਦਾ। ਇਹ ਆਪਾਂ ਥੋੜ੍ਹੀਆਂ ਜਿਹੀਆਂ ਲਈਆਂ ਖੰਜੂਰਾਂ, ਤੇ ਇਹ ਆਪਾਂ ਲਏ ਆ ਭੁੱਜੇ ਹੋਏ ਛੋਲੇ। ਆਪਾਂ ਇਹਨਾਂ ਨਾਲ ਪੰਜੀਰੀ ਬਣਾਵਾਂਗੇ। ਇਹਨਾਂ ਦੇ ਆਪਾਂ ਛਿਲਕੇ ਨਹੀਂ ਉਤਾਰੇ, ਕਿਉਂਕਿ ਛਿਲਕਿਆਂ ਵਿੱਚ ਵੀ ਕਾਫੀ ਜ਼ਿਆਦਾ ਅਸਰ ਹੁੰਦਾ। ਜਿਹੜੇ ਥੋੜ੍ਹੇ ਜਿਹੇ ਐਕਸਟਰਾ ਵੈਸੇ ਵਿੱਚ ਹੁੰਦੇ ਉਹ ਆਪਾਂ ਡਾਲੇ ਸੀਗੇ, ਪਰ ਊਂ ਆਪਾਂ ਉਤਾਰੇ ਨਹੀਂ ਛਿਲਕੇ ਇਹਨਾਂ ਦੇ, ਕਿਉਂਕਿ ਇਹਦੇ ਛਿਲਕੇ ਵਿੱਚ ਵੀ ਬਹੁਤ ਜ਼ਿਆਦਾ ਅਸਰ ਹੁੰਦਾ। ਸੋ ਇਹ ਆਪਾਂ ਬਸ ਚਾਰ ਪੰਜ ਚੀਜ਼ਾਂ ਲਈਆਂ, ਇਹਨਾਂ ਨਾਲ ਆਪਾਂ ਪੰਜੀਰੀ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਆਹ ਮਖਾਣੇ ਲਏ ਆ, ਫੁੱਲ ਮਖਾਣੇ, ਇਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਰੋਸਟ ਕਰ ਲਾਂਗੇ। ਇਹਨਾਂ ਨੂੰ ਤੁਸੀਂ ਘਿਓ 'ਚ ਵੀ ਹਨਾ ਰੋਸਟ ਕਰ ਸਕਦੇ ਆ ਤੇ ਬਿਨਾਂ ਘਿਓ ਤੋਂ ਵੀ, ਇਹ ਤੁਹਾਡੀ ਚੁਆਇਸ ਆ। ਜੇ ਤੁਸੀਂ ਘਿਓ ਜ਼ਿਆਦਾ ਪਾਉਣਾ ਤਾਂ ਤੁਸੀਂ ਇਹਨਾਂ ਨੂੰ ਘਿਓ 'ਚ ਰੋਸਟ ਕਰ ਲਿਓ, ਨਹੀਂ ਬਿਨਾਂ ਘਿਓ ਤੋਂ ਵੀ ਤੁਸੀਂ ਇਹਨੂੰ ਰੋਸਟ ਕਰ ਸਕਦੇ ਆ। ਸੋ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਪਹਿਲਾਂ ਇਹਨਾਂ ਨੂੰ ਹਲਕੇ ਜਿਹੇ ਰੋਸਟ ਕਰ ਲਾਂਗੇ। ਬਾਹਰ ਨਾ ਬਹੁਤ ਜ਼ਿਆਦਾ ਹਵਾ ਸੀਗੀ, ਇਸੇ ਲਈ ਆਪਾਂ ਕੜਾਹੀ ਅੱਜ ਅੰਦਰ ਰੱਖ ਲਈ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਆਪਾਂ ਬਿਲਕੁਲ ਇੰਨਾ ਕੁ ਘਿਓ ਪਾਇਆ, ਦੇਖੋ। ਇਹ ਘਿਓ ਨੂੰ ਆਪਾਂ ਮੈਲਟ ਕਰਾਂਗੇ, ਫਿਰ ਆਪਾਂ ਇਹਦੇ 'ਚ ਜਿਹੜੇ ਮਖਾਣੇ ਉਹ ਰੋਸਟ ਕਰਾਂਗੇ। ਤੇ ਬੱਚੇ ਤਾਂ ਪੁੱਛ ਵੀ ਹਟੇ ਵੀ ਕੀ ਬਣਦਾ, ਕੀ ਬਣਦਾ, ਕੀ ਬਣਦਾ। ਭੋਗ ਵੀ ਲਾ ਗਏ ਆ ਕਾਜੂ ਬਦਾਮਾਂ ਨੂੰ।
ਬੱਚੇ ਪਤਾ ਸੁਬਾਹ ਰੋਜ਼ ਨਾ ਜਿਵੇਂ ਬਿਸਕੁਟ ਵਗੈਰਾ ਹੀ ਕਹਿ ਦਿੰਦੇ ਆ ਖਾਣ ਨੂੰ, ਦਿਓ ਸਾਨੂੰ ਚਾਹ ਦੁੱਧ ਦੇ ਨਾਲ, ਪਰ ਸਰਦੀਆਂ ਦੇ ਵਿੱਚ ਇਹ ਚੀਜ਼ ਵਧੀਆ ਜਿਵੇਂ।
ਇਹ ਜ਼ੁਕਾਮ ਤੋਂ ਵੀ ਬਹੁਤ ਵਧੀਆ, ਜਿਨ੍ਹਾਂ ਨੂੰ ਥੋੜਾ ਜ਼ੁਕਾਮ ਜ਼ਿਆਦਾ ਰਹਿੰਦਾ।
ਹਾਂ, ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਆਪਾਂ ਲਏ ਆ, ਆਹ ਕੈਲਸ਼ੀਅਮ ਤੇ ਆਇਰਨ ਭਰਪੂਰ ਆ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਪਾਵਾਂਗੇ। ਆਹ ਜਿਹੜੇ ਆਪਾਂ ਲਏ ਆ ਨਾ ਫੁੱਲ ਮਖਾਣੇ, ਇਹਦੇ ਵਿੱਚ ਜਿਹੜਾ ਕੈਲਸ਼ੀਅਮ ਹੁੰਦਾ ਬਹੁਤ ਜ਼ਿਆਦਾ ਹੁੰਦਾ ਇਹਨਾਂ ਦੇ ਵਿੱਚ ਕੈਲਸ਼ੀਅਮ। ਤੇ ਜਿਹੜਾ ਆਪਾਂ ਇਹਦੇ ਵਿੱਚ ਗੁੜ ਪਾਉਣਾ ਤੇ ਭੁੱਜੇ ਛੋਲੇ ਪਾਉਣੇ, ਉਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਆਇਰਨ ਆ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ। ਇਸੇ ਲਈ ਆਪਾਂ ਸਾਰੀਆਂ ਇਹੀ ਚੀਜ਼ਾਂ ਇਹਨਾਂ ਦੇ ਵਿੱਚ ਪਾਵਾਂਗੇ। ਆਪਾਂ ਹੋਰ ਵੈਸੇ ਵੀ ਜੇ ਦੂਸਰੀ ਪੰਜੀਰੀ ਆਪਾਂ ਬਣਾਉਂਦੇ ਆ, ਉਹਦੇ ਵਿੱਚ ਆਪਾਂ ਹੋਰ ਵੀ ਕੋਈ ਦਵਾਈਆਂ ਦਵੂਈਆਂ ਪਾ ਲੈਂਦੇ, ਬੱਚੇ ਉਹ ਨਹੀਂ ਖਾਂਦੇ ਪੰਜੀਰੀ ਜਿਹੜੀ ਹੁੰਦੀ ਆ। ਇਹ ਚੀਜ਼ ਆ ਜਿਹੜੀ ਇਹ ਬੱਚੇ ਖਾ ਲੈਣਗੇ ਪੰਜੀਰੀ।
ਹੁਣ ਆਪਾਂ ਥੋੜੇ ਜਿਹਾ ਇਹਨਾਂ ਨੂੰ ਰੋਸਟ ਕਰਾਂਗੇ। ਰੋਸਟ ਕਰਕੇ ਤੇ ਆਪਾਂ ਇਹ ਸਾਰੀਆਂ ਚੀਜ਼ਾਂ ਪੀਸ ਲੈਣੀਆਂ। ਓਨਾ ਚਿਰ ਜਿੰਨਾ ਚਿਰ ਇਹ ਆਪਣੇ ਰੋਸਟ ਹੁੰਦੇ ਆ, ਓਨਾ ਚਿਰ ਜਿਹੜੇ ਆਪਣੇ ਕੋਲੇ ਆ ਛੋਲੇ ਆ ਭੁੱਜੇ ਹੋਏ, ਇਹਨਾਂ ਨੂੰ ਆਪਾਂ ਮੈਕਸੀ ਜਾਰ 'ਚ ਪਾ ਕੇ ਤੇ ਇਹਨਾਂ ਨੂੰ ਵੀ ਆਪਾਂ ਪੀਸ ਲੈਣਾ, ਇਹਨਾਂ ਨੂੰ ਆਪਾਂ ਪੀਸ ਕੇ ਬਣਾਉਣਾ। ਓਨਾ ਚਿਰ ਆਪਾਂ ਇਹਨਾਂ ਨੂੰ ਪੀਸ ਲੈਣੇ। ਹਾਂਜੀ, ਆਹ ਦੇਖੋ ਆਪਣੇ ਮਖਾਣੇ ਜਿਹੜੇ ਰੋਸਟ ਹੋ ਗਏ ਆ। ਇਹਨਾਂ ਦੀ ਇਹ ਨਿਸ਼ਾਨੀ ਹੁੰਦੀ ਆ। ਆਹ ਦੇਖੋ, ਐ ਭੁਰਨ ਲੱਗ ਗਏ ਨਾ, ਇਹ ਰੋਸਟ ਹੋ ਗਏ ਆ। ਆਪਾਂ ਗੈਸ ਕਰਤਾ ਬੰਦ ਤੇ ਇੱਧਰ ਆਪਾਂ ਧਰ ਲਈ ਚਾਸ਼ਨੀ। ਜਿਹੜਾ ਗੁੜ ਆ ਉਹਦੀ ਆਪਾਂ ਚਾਸ਼ਨੀ ਬਣਾ ਕੇ ਪਾਵਾਂਗੇ। ਇਸੇ ਲਈ ਆਪਾਂ ਇਹ 'ਚ ਘਿਓ ਘੱਟ ਪਾਵਾਂਗੇ ਕਿਉਂਕਿ ਗੁੜ ਦੀ ਆਪਾਂ ਚਾਸ਼ਨੀ ਪਾਉਣੀ ਆ। ਇੱਧਰ ਮਖਾਣੇ ਹੋ ਗਏ ਰੋਸਟ। ਇੱਧਰ ਜਿਹੜੇ ਆਪਾਂ ਖੰਜੂਰਾਂ ਲਈਆਂ ਸੀਗੀਆਂ, ਥੋੜ੍ਹੀਆਂ ਜਿਹੀਆਂ ਲਈਆਂ ਸੀ ਆਪਾਂ ਇੱਕ ਕੌਲੀ, ਉਹਨਾਂ ਨੂੰ ਆਪਾਂ ਕੱਟ ਲਿਆ ਬਰੀਕ ਬਰੀਕ। ਕਾਜੂ ਤੇ ਬਦਾਮ ਇਹਨਾਂ ਨੂੰ ਵੀ ਆਪਾਂ ਪੀਸ ਲਵਾਂਗੇ, ਚਾਹੇ ਕੁੱਟ ਲਓ, ਕੁੰਡੇ ਘੋਟਣੇ 'ਚ ਤੁਸੀਂ ਇਹਨਾਂ ਨੂੰ ਕੁੱਟ ਸਕਦੇ ਹੋ, ਨਹੀਂ ਤਾਂ ਇਹਨਾਂ ਨੂੰ ਬਰੀਕ ਬਰੀਕ ਕਰਨ ਵਾਸਤੇ ਤੁਸੀਂ ਇਹਨੂੰ ਪੀਸ ਵੀ ਸਕਦੇ ਹੋ। ਇਹ ਜਿਹੜੇ ਆਪਾਂ ਭੁੱਜੇ ਹੋਏ ਛੋਲੇ ਲਏ ਸੀ, ਉਹਨਾਂ ਨੂੰ ਆਪਾਂ ਪੀਸ ਲਿਆ ਤੇ ਇਹਨਾਂ ਦਾ ਬਰੀਕ ਪਾਊਡਰ ਬਣਾ ਲਿਆ ਆਪਾਂ। ਸੋ ਇਹ ਆਪਾਂ ਘਿਓ 'ਚੋਂ ਥੋੜ੍ਹਾ ਜਿਹਾ ਘਿਓ ਜਿਹੜਾ ਉਹ ਮਖਾਣਿਆਂ 'ਚ ਪਾ ਲਿਆ ਸੀਗਾ। ਗੈਸ ਆਪਾਂ ਬੰਦ ਕਰਤਾ। ਹੁਣ ਇਹਨਾਂ ਨੂੰ ਆਪਾਂ ਥਾਲ 'ਚ ਕੱਢ ਲਾਂਗੇ ਤੇ ਇਹਨਾਂ ਨੂੰ ਵੀ ਆਪਾਂ ਪੀਸ ਲਵਾਂਗੇ। ਇੱਧਰ ਆਪਾਂ ਚਾਸ਼ਨੀ ਧਰੀ ਆ। ਪੰਜੀਰੀ ਪਤਾ ਸਿਆਲ 'ਚ ਖਾਣ ਨੂੰ ਸਾਰਿਆਂ ਦਾ ਹੁੰਦਾ ਵੀ ਖਾਈਏ, ਪਰ ਬਹੁਤੇ ਲੋਕ ਤਾਂ ਨਹੀਂ ਖਾਂਦੇ, ਕਹਿੰਦੇ ਵੀ ਸਾਡਾ BP ਵਗੈਰਾ ਵੱਧਦਾ, ਅਸੀਂ ਘਿਓ ਵਾਲੀ ਚੀਜ਼ ਨਹੀਂ ਖਾਣੀ ਗੀ। ਸੋ ਇਹ ਬਹੁਤ ਹੀ ਥੋੜ੍ਹੇ ਘਿਓ ਨਾਲ ਹਨਾ ਬਣ ਜਾਂਦੀ ਆ। ਇਹਦੀਆਂ ਆਪਾਂ ਪਿੰਨੀਆਂ ਵੀ ਵੱਟ ਸਕਦੇ ਹਾਂ ਤੇ ਆਪਾਂ ਇਹਨੂੰ ਉਵੇਂ ਵੀ ਰੱਖ ਸਕਦੇ ਹਾਂ।
ਇਹਦੇ ਤੇ ਮਿਹਨਤ ਵੀ ਥੋੜ੍ਹੀ ਆਉਂਦੀ ਹੈ। ਪੰਜੀਰੀ ਬਣਾਉਣ ਤੇ ਮਿਹਨਤ ਵੀ ਜਿਵੇਂ ਜ਼ਿਆਦਾ ਆਉਂਦੀ ਹੈ ਵੀ ਆਪਾਂ ਨੂੰ ਵੱਡੀ ਕੜਾਹੀ ਚਾਹੀਦੀ ਹੁੰਦੀ ਆ, ਫਿਰ ਕਿੰਨਾ ਟਾਈਮ ਲੱਗ ਜਾਂਦਾ ਜਿਹੜਾ ਆਪਾਂ ਆਟਾ ਭੁੰਨਦੇ ਹਾਂ ਚਾਹੇ ਵੇਸਣ ਭੁੰਨਦੇ ਹਾਂ ਉਹਦੇ ਤੇ।
ਤੇ ਸਭ ਤੋਂ ਵੱਡੀ ਗੱਲ ਕਿ ਇਹ ਇੱਕ ਤਰ੍ਹਾਂ ਦੀ ਦਵਾਈ ਵੀ ਬਣ ਜਾਂਦੀ ਆ। ਆਇਰਨ ਤੇ ਕੈਲਸ਼ੀਅਮ ਇਹ 'ਚ ਬਹੁਤ ਹੁੰਦਾ, ਬਾਕੀ ਸਿਰੇ ਜਿਨ੍ਹਾਂ ਨੂੰ ਜ਼ੁਕਾਮ ਵਗੈਰਾ ਜ਼ਿਆਦਾ ਲੱਗਦਾ ਉਹਨਾਂ ਲਈ ਬਹੁਤ ਵਧੀਆ ਚੀਜ਼ ਆ।
ਆਹ ਤਾਂ ਆਪਾਂ ਵੈਸੇ ਵੀ ਖਾ ਸਕਦੇ ਆ। ਇਹਨਾਂ ਨੂੰ ਸੁੱਕੇ ਹੀ ਰੋਸਟ ਕਰਕੇ ਨਾ, ਬਿਨਾਂ ਘਿਓ ਤੋਂ ਥੋੜਾ ਜਿਹਾ ਰੋਸਟ ਕਰਕੇ ਤੇ ਇਹਦੇ ਤੇ ਜਿਵੇਂ ਕਾਲਾ ਨਮਕ ਲਾ ਲਓ ਚਾਹੇ ਥੋੜੀ ਜਿਹੀ ਕਾਲੀ ਮਿਰਚ ਲਾ ਕੇ ਤੇ ਇਹਨੂੰ ਆਪਾਂ ਵੈਸੇ ਵੀ ਖਾ ਸਕਦੇ ਆ। ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ ਇਹਨਾਂ ਦੇ।
ਇਹ ਬਹੁਤ ਵਧੀਆ ਨਮਕੀਨ ਬਣ ਜਾਂਦਾ, ਜਿਵੇਂ ਕਹਿ ਲਓ ਕਿ ਆਪਾਂ ਚਾਹ ਨਾਲ ਖਾਣ ਨੂੰ ਵੀ ਨਮਕੀਨ।
ਹਾਂ, ਤੇ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ ਇਹਨਾਂ ਦੇ ਵਿੱਚ।
ਆ ਦੇਖੋ, ਐਂ ਆਵਾਜ਼ ਦੇਖੋ ਆਉਂਦੀ ਇਹਦੀ, ਐਂ ਭੁਰੀ ਜਾਂਦਾ ਇਹ। ਇਹ ਰੋਸਟ ਹੋ ਗਿਆ।
ਹੁਣ ਇਹਨਾਂ ਨੂੰ ਵੀ ਆਪਾਂ ਪੀਸ ਲੈਨੇ ਆ।
ਇਹਨਾਂ ਨੂੰ ਵੀ ਪੀਸ ਲੈਂਦੇ ਆ। ਉਨੀ ਚਿਰ ਚ ਆਪਣੀ ਜਿਹੜੀ ਚਾਸ਼ਨੀ ਆ ਉਹ ਵੀ ਬਣ ਜੂਗੀ। ਤੇ ਇੱਧਰ ਆਪਾਂ ਕੜਾਹੀ ਐਵੇਂ ਰੱਖ ਲਈਏ, ਜਿਹੜਾ ਆਪਾਂ ਥੋੜਾ ਜਿਹਾ ਘਿਓ ਲਿਆ ਆਪਾਂ ਉਹ ਇਹ 'ਚ ਪਾ ਕੇ
ਸਾਰੀਆਂ ਚੀਜ਼ਾਂ ਮਿਕਸ ਕਰਕੇ ਪਾਵਾਂਗੇ।
ਗਰਮ ਕਰਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਫਿਰ ਮਿਕਸ ਕਰਾਂਗੇ। ਹਾਂਜੀ, ਇੱਧਰ ਆਪਣਾ ਘਿਓ ਵੀ ਮੈਲਟ ਹੋ ਗਿਆ ਤੇ ਇੱਧਰ ਆਪਣਾ ਜਿਹੜਾ ਗੁੜ ਆਪਾਂ ਰੱਖਿਆ ਸੀ ਇਹ ਵੀ ਸਾਰਾ ਮੈਲਟ ਹੋ ਗਿਆ। ਇਹ ਨਾ ਆਪਾਂ ਚਾਸ਼ਨੀ ਕੋਈ ਐ ਨਹੀਂ ਬਣਾਉਣੀ ਜਿਵੇਂ ਆਪਾਂ ਖੰਡ ਦੀ ਚਾਸ਼ਨੀ ਬਣਾਉਂਦੇ ਆ ਵੀ ਇੱਕ ਤਾਰ ਦੀ ਦੋ ਤਾਰ ਦੀ। ਇਹ ਆਪਾਂ ਬਸ ਇਹਨੂੰ ਉਬਾਲਾ ਹੀ ਦਵਾਉਣਾ ਹੁੰਦਾ। ਗੁੜ ਆਪਣਾ ਮੈਲਟ ਹੋ ਗਿਆ, ਹੁਣ ਆਪਾਂ ਇਹਨੂੰ ਦੋ ਤਿੰਨ ਉਬਾਲੇ ਆ ਜਿਹੜੇ ਉਹ ਦਵਾ ਲਵਾਂਗੇ। ਤੇ ਇੱਧਰ ਆਪਾਂ ਸਾਰਾ ਸਮਾਨ ਆ ਜਿਹੜਾ ਉਹ ਮਿਕਸ ਕਰ ਲਿਆ। ਆਪਾਂ ਜਿਹੜੇ ਮਖਾਣੇ ਰੋਸਟ ਕੀਤੇ ਸੀ ਉਹ ਵੀ ਇਹਦੇ ਵਿੱਚ ਹੀ ਮਿਕਸ ਕਰ ਲਏ ਆ ਤੇ ਕਾਜੂ ਬਦਾਮ ਵੀ ਹਨਾ। ਹਾਂ, ਕਾਜੂ ਬਦਾਮ ਵੀ ਆਪਾਂ ਪੀਸ ਕੇ ਇਹਦੇ ਵਿੱਚ ਹੀ ਮਿਕਸ ਕਰ ਲਏ ਆ।
ਹਾਂ, ਕਾਜੂ ਬਦਾਮ ਵੀ ਪੀਸ ਕੇ ਪਾ ਲਏ ਆ। ਵਿੱਚ ਹੀ ਭੁੱਜੇ ਛੋਲੇ ਸੀ ਜਿਹੜੇ ਉਹ ਆ।
ਵਿੱਚ ਹੀ ਭੁੱਜੇ ਛੋਲੇ ਤੇ ਕਾਜੂ ਬਦਾਮ ਤੇ ਜਿਹੜੇ ਆਪਣੇ ਕੋਲ ਫੁੱਲ ਮਖਾਣੇ ਸੀ ਉਹ ਚਾਰੇ ਚੀਜ਼ਾਂ।
ਸਾਰਾ ਸਮਾਨ ਬਸ ਇਹਦੇ ਵਿੱਚ।
ਤੇ ਇੱਧਰ ਆਪਣੀਆਂ ਖੰਜੂਰਾਂ। ਤੇ ਆਪਾਂ ਇਹਨੂੰ ਘਿਓ 'ਚ ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਦਾਂਗੇ, ਫਿਰ ਉੱਪਰੋਂ ਆਪਾਂ ਇਹਦੇ 'ਚ ਚਾਸ਼ਨੀ ਬਣਾ ਕੇ ਖੰਜੂਰਾਂ ਐਡ ਕਰਕੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ ਕਿਉਂਕਿ ਇਹ ਬਣਨਾ ਹੀ ਪਿੰਨੀਆਂ ਵਾਲਾ ਬੈਟਰ ਆ। ਤੁਸੀਂ ਇਹਨੂੰ ਪੰਜੀਰੀ ਵਾਂਗੂ ਵੀ ਰੱਖ ਸਕਦੇ ਹੋ, ਪਰ ਪਿੰਨੀਆਂ ਬਣੀਆਂ ਜ਼ਿਆਦਾ ਵਧੀਆ ਲੱਗਦੀਆਂ। ਸੋ ਇਹ ਜਿਹੜਾ ਸਾਰਾ ਸਮਾਨ ਆ ਇਹਨੂੰ ਆਪਾਂ ਹੁਣ ਇੱਧਰ ਐਡ ਕਰਦੇ ਹਾਂ। ਲਓ ਜੀ, ਆ ਦੋਨੋਂ ਪਾਸੇ ਹੋ ਗਏ।
ਹੁਣ ਦੋਨਾਂ ਨੇ ਮੂੰਹ ਪਾਸੇ ਕਰ ਲਏ ਦੇਖੋ।
ਬਾਈ ਕਿਤੇ ਗਏ ਸੀ, ਉੱਥੋਂ ਆਈ ਆ ਭਾਜੀ ਨਾਲ ਜਲੇਬੀਆਂ। ਦੋਵੇਂ ਜਾਣੇ ਨਾ ਐ ਲਿਫਾਫੇ ਤੇ ਚੁੰਬੜੇ ਹੋਏ ਸੀ। ਉਹ ਛੋਟਾ ਤਾਂ ਪੂਰੇ ਪਰਾਂ ਭੱਜ ਗਿਆ ਨਾ। ਮੌਜ ਬਣ ਗਈ। ਇੱਕ ਖਾਣ ਨੂੰ ਚੀਜ਼ੀ ਇੱਧਰ ਬਣ ਰਹੀ ਹੈ ਤੇ ਇੱਕ ਉੱਧਰ ਹਨਾ। ਬਹੁਤ ਰਿੱਝ ਗਿਆ ਹੋਣਾ ਬਸ।
ਬਸ ਇਹਨੂੰ ਬੰਦ ਕਰ ਦਿਓ, ਫਿਰ ਠੰਡਾ ਹੋਊਗਾ ਫੇਰ ਹੀ ਪਾਇਆ ਜਾਊਗਾ ਇਹ 'ਚ।
ਹਾਂ, ਇੱਕ ਚੋਰ ਹੋਰ ਆ ਗਿਆ। ਇੱਧਰ ਆਪਣਾ ਘਿਓ ਮੈਲਟ ਹੋ ਗਿਆ। ਚਲੋ ਜੀ, ਆਪਾਂ ਹੁਣ ਇਹ 'ਚ ਸਾਰਾ ਜਿਹੜਾ ਸਮਾਨ ਉਹ ਮਿਕਸ ਕਰ ਲੈਂਦੇ ਹਾਂ। ਲਿਆਓ, ਕੜਾਹੀ 'ਚ ਮਿਕਸ ਕਰ ਲਓ।
ਕੜਾਹੀ 'ਚ ਮਿਕਸ ਕਰੀਏ ਕਿ ਉਹਦੇ 'ਚ ਕਰੀਏ?
ਕੜਾਹੀ 'ਚ ਮਿਕਸ ਕਰ ਲਓ ਕਿਉਂਕਿ ਉਧਰੋਂ ਘਿਓ ਪਲਟਿਆ ਤਾਂ ਫਿਰ ਉਹ ਉਹਦੇ ਨਾਲ ਰਹਿ ਜਾਊਗਾ। ਕੜਾਹੀ 'ਚ ਮਿਕਸ ਕਰਦੇ ਹਾਂ। ਹੱਥ ਸੁੱਕਾ ਹੀ ਆ ਹੁਣ। ਚਲੋ ਵੀ ਵਾਹਿਗੁਰੂ।
ਆਪਾਂ ਸਾਰਾ ਹੁਣ ਇਹ ਸਮਾਨ ਇਹਦੇ ਚ ਪਾ ਲੈਂਦੇ ਆ ਤੇ ਮਿਕਸ ਕਰ ਲੈਂਦੇ ਗੈਸ ਆ ਬੰਦ ਕੀਤਾ ਹੋਇਆ ਆਪਣਾ,
ਇਹ ਜਿਹੜਾ ਗੈਸ ਆਪਣਾ ਬੰਦ ਕੀਤਾ ਹੋਇਆ ਬਸ। ਘਿਓ ਤਾਂ ਆਪਾਂ ਕੱਲਾ ਮੈਲਟ ਹੀ ਕੀਤਾ ਇਹ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜਾ ਜੰਮ ਜਾਂਦਾ ਘਿਓ। ਘਿਓ ਗਰਮ ਕਰ
ਕਿਉਂਕਿ ਜਿਹੜੇ ਛੋਲੇ ਆ ਉਹ ਭੁੱਜੇ ਹੋਏ ਆ,
ਤੇ ਜਿਹੜੇ ਮਖਾਣੇ ਸੀ ਉਹ ਵੀ ਆਪਾਂ ਰੋਸਟ ਕਰ ਲਏ ਆ।
ਰੋਸਟ ਕਰ ਲਏ ਆ। ਹਾਂ,
ਕਾਜੂ ਬਦਾਮ ਤਾਂ ਵੈਸੇ ਉਹਨਾਂ ਨੂੰ ਭੁੰਨਣ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੁੰਦੀ ਗੀ।
ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਉਹ ਪਾਵਾਂਗੇ।
ਉਹ ਥੋੜ੍ਹੀ ਜਿਹੀ ਠੰਡੀ ਹੋ ਜੇ ਚਾਸ਼ਨੀ ਜਿਹੜੀ ਆਪਾਂ ਬਣਾਈ ਆ ਗੁੜ ਦੀ, ਫਿਰ ਉਹ ਆਪਾਂ ਇਹਦੇ ਵਿੱਚ ਮਿਕਸ ਕਰਕੇ ਤੇ ਬਸ ਇਹਦੀਆਂ ਆਪਾਂ ਪਿੰਨੀਆਂ ਬਣਾ ਲਾਂਗੇ।
ਉਹ ਵੀ ਆਪਾਂ ਜਿਹੜੀਆਂ ਖੰਜੂਰਾਂ ਕੱਟੀਆਂ ਸੀ ਉਹ ਵੀ ਇਹਦੇ ਵਿੱਚ ਪਾਤੀਆਂ ਤੇ ਘਿਓ ਵੀ ਇਹਦੇ ਵਿੱਚ ਆਪਾਂ ਰਲਾ ਲਿਆ। ਤੇ ਹੁਣ ਆਪਣੀ ਰਹਿ ਗਈ ਇਕੱਲੀ ਚਾਸ਼ਨੀ, ਜਿਹੜਾ ਗੁੜ ਵਾਲਾ ਪਾਣੀ ਆ ਉਹ ਆਪਾਂ ਇਹਦੇ 'ਚ ਪਾਵਾਂਗੇ ਤੇ ਆਇਰਨ ਤੇ ਕੈਲਸ਼ੀਅਮ ਨਾਲ ਪੂਰੀਆਂ ਭਰਪੂਰ ਪਿੰਨੀਆਂ ਆਪਣੀਆਂ ਬਣਨਗੀਆਂ। ਆ ਇੱਕ ਬੰਦਾ ਹੋਰ ਆ ਗਿਆ, ਦੋ ਇੱਥੋਂ ਭਜਾਏ
ਵਾਸ਼ਨਾ ਬਹੁਤ ਸੋਹਣੀ ਆਈ ਜਾਂਦੀ ਹੈ। ਵਾਸ਼ਨਾ ਬਹੁਤ ਸੋਹਣੀ ਆਈ ਜਾਂਦੀ ਹੈ।
ਆ ਵੇ, ਦੋ ਪਹਿਲਾਂ ਇਹਦੇ ਤੇ ਲੱਗੇ ਪਏ ਸੀ।
ਬਹੁਤ ਵਧੀਆ ਵਾਸ਼ਨਾ ਆਉਂਦੀ ਹੈ, ਮਿੱਠੀ ਮਿੱਠੀ ਵਾਸ਼ਨਾ।
ਸਮੈਲ ਮਿੱਠੀ ਮਿੱਠੀ ਵਾਸ਼ਨਾ ਆਉਂਦੀ ਆ।
ਲਿਆਓ ਖਾਈਏ, ਬਣ ਗਿਆ ਕਿ ਨਹੀਂ?
ਹਜੇ ਨਹੀਂ ਬਣੀ ਆ, ਉਹ ਕਰੋ।
ਕੀ ਪਾਉਣਾ ਹੈ? ਤੇਲ?
ਤੇਲ, ਗੁੜ ਦਾ ਪਾਣੀ ਆ।
ਹਾਂ।
ਤੈਨੂੰ ਤੇਲ ਪਾ ਕੇ ਪਿੰਨੀਆਂ ਬਣਾ ਕੇ ਦੇਣੀਆਂ, ਤੇਲ ਪਾ ਕੇ ਪਿੰਨੀਆਂ ਬਣਾ ਕੇ ਦੇਣੀਆਂ।
ਤੈਨੂੰ ਤੇਲ, ਦੀਦੀਆਂ ਨੇ ਤੈਨੂੰ ਤੇਲ ਪਾ ਕੇ ਪਿੰਨੀਆਂ ਬਣਾ ਕੇ ਦੇਣੀਆਂ। ਥੋੜਾ ਥੋੜਾ ਕਰਕੇ ਆਪਾਂ ਇਹਦੇ ਵਿੱਚ ਮਿਲਾ ਲਾਂਗੇ। ਬਹੁਤ ਹੀ ਜ਼ਿਆਦਾ ਸਵਾਦ ਪਿੰਨੀਆਂ ਬਣਦੀਆਂ ਇਹ। ਪਹਿਲਾਂ ਆਪਾਂ ਇੱਕ ਦੋ ਵਾਰੀ ਵੇਸਣ ਭੁੱਜੇ ਹੋਏ ਛੋਲਿਆਂ ਦੀ ਬਰਫੀ ਬਣਾਈ ਆ ਹਨਾ, ਉਹ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਆ, ਪਰ ਉਹਦੇ ਵਿੱਚ ਆਪਾਂ ਸਿਰਫ ਹੀ ਭੁੱਜੇ ਹੋਏ ਛੋਲੇ ਤੇ ਖੰਡ ਨਾਲ ਬਣਾਈ ਸੀਗੀ,
ਉਹਦੇ ਵਿੱਚ ਆਪਾਂ ਘਿਓ ਕੁਛ ਨਹੀਂ ਸੀ ਪਾਇਆ, ਹੋਰ ਵੀ ਕੁਛ ਨਹੀਂ ਸੀ ਪਾਇਆ ਗਾ।
ਘਿਓ ਨਹੀਂ ਸੀ ਪਾਇਆ ਅਤੇ ਮਤਲਬ ਕੋਈ ਡਰਾਈ ਫਰੂਟ ਨਹੀਂ ਸੀ ਪਾਏ ਅਤੇ ਆਹ ਵੀ ਨਹੀਂ ਸੀ ਪਾਏ, ਮਖਾਣੇ ਵੀ ਨਹੀਂ ਸੀ ਪਾਏ। ਅਤੇ ਇਹ ਆਪਾਂ ਪੂਰਾ ਪੰਜੀਰੀ ਵਾਂਗੂ ਅੱਜ ਬਣਾਉਣੀ ਹੈ। ਤੁਸੀਂ ਪੰਜੀਰੀ
ਇਹ ਜਿਹੜੀ ਆਪਾਂ ਚਾਸ਼ਨੀ ਵੀ ਇਹਦੇ ਵਿੱਚ ਪਾਉਣੀ ਹੈ ਨਾ, ਇਹ ਆਪਾਂ ਨੂੰ ਦੇਖ ਕੇ ਪਾਉਣੀ ਪੈਂਦੀ ਆ। ਇਹ ਸਾਰਾ ਰਲਾ ਕੇ ਦੇਖਣਾ ਪਊਗਾ, ਜੇ ਹੋਰ ਲੋੜ ਹੋਊਗੀ ਤਾਂ ਆਪਣੇ ਕੋਲੇ ਥੋੜ੍ਹਾ ਜਿਹਾ ਹੋਰ ਹੈਗਾ ਗੁੜ ਵਾਲਾ ਪਾਣੀ ਹੈ ਜਿਹੜਾ, ਹੋਰ ਪਾ ਲਾਂਗੇ ਆਪਾਂ।
ਤਾਂ ਸਮੈਲ ਹੀ ਬੜੀ ਸੋਹਣੀ ਆਉਂਦੀ ਆ।
ਅੱਜ ਬਹੁਤ ਜ਼ਿਆਦਾ ਗਰਮ ਆ ਇਹ।
ਵੈਸੇ ਤਾਂ ਹਾਂ ਭੁੱਜੇ ਹੋਏ ਛੋਲਿਆਂ ਦਾ ਵੀ ਮਿੱਠਾ ਮਤਲਬ ਆਪਦਾ ਥੋੜ੍ਹੇ ਮਿੱਠੇ ਹੁੰਦੇ ਆ ਇਹ।
ਛੇਤੀ ਬਣਾਓ, ਮੇਰੇ ਪਾਣੀ ਆ ਗਿਆ ਮੂੰਹ 'ਚ।
ਤੁਹਾਡੇ ਮੂੰਹ 'ਚ ਪਾਣੀ ਆਇਆ ਹੀ ਰਹਿੰਦਾ।
ਥੋੜਾ ਜਿਹਾ ਹੋਰ ਪੈ ਜਾਣਾ ਹੈ ਨਾ।
ਮਾੜਾ ਜਿਹਾ ਹੀ ਪਾਇਓ, ਸਹੀ ਆ ਵੈਸੇ ਇਹ।
ਚਾਹ ਬਣੀ ਪਈ ਆ ਤੇ ਖਾਈਏ ਚਾਹ ਨਾਲ ਪਿੰਨੀਆਂ।
ਬਾਲੀਆਂ ਗਿੱਲੀਆਂ ਜਿਹੀਆਂ ਵਧੀਆ ਨਹੀਂ ਲੱਗਦੀਆਂ ਇਹ। ਬਸ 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 ਬਸ।
ਹਰਮਨ ਕਹਿੰਦਾ ਮੈਂ ਨਹੀਂ ਖਾਣੀ।
ਕਿਉਂ, ਮੈਂ ਕਿਉਂ ਨਹੀਂ ਖਾਣੀ?
ਹਰਮਨ ਖਾਊਗਾ। ਚਲੋ ਵੀ। ਖੋਏ ਵਾਲੀਆਂ ਪਿੰਨੀਆਂ ਤੋਂ ਵੀ ਜ਼ਿਆਦਾ ਸਵਾਦ ਬਣਦੀਆਂ, ਇਹਨਾਂ ਦਾ ਆਪਦਾ ਵੱਖਰਾ ਸਵਾਦ ਹੁੰਦਾ।
ਇੱਕ ਜਿਹੜਾ ਗੁੜ ਪਾਈਦਾ ਨਾ ਵਿੱਚ, ਗੁੜ ਨਾਲ ਬਹੁਤ ਵਧੀਆ ਜਿਹੜਾ ਟੇਸਟ ਆਉਂਦਾ ਇਹਦੇ।
ਗੁੜ ਦਾ ਵੱਖਰਾ ਸਵਾਦ ਆਉਂਦਾ।
ਖੋਏ ਵਾਲੀ ਤਾਂ ਬਰਫੀ ਨਹੀਂ ਹੁੰਦੀ?
ਖੋਏ ਵਾਲੀਆਂ ਪਿੰਨੀਆਂ ਬਣਾ ਕੇ ਹੁਣ ਖਵਾਈਆਂ ਤਾਂ ਹੈ।
ਖੋਏ ਵਾਲੀਆਂ ਪਿੰਨੀਆਂ ਨਹੀਂ ਬਣਾ ਲਈ ਆਪਾਂ?
ਵਿੱਚ ਆਟਾ ਉਹ ਕਰਕੇ।
ਹਾਂ,
ਹਾਂ, ਵੇਸਣ ਵੀ ਪਾ ਲਈਦਾ, ਆਟਾ ਵੀ ਪਾ ਲਈਦਾ। ਸਾਰੇ ਜਾਣ ਕੇ ਮੈਂ ਖੜੇ ਆ। ਬਾਬਾ ਜੀ ਛੋਟਾ ਨਹੀਂ ਆਇਆ। ਸਹੀ ਆ, ਸਹੀ ਆ ਬਸ। ਲਓ ਵੀ ਆਪਣਾ ਪਿੰਨੀਆਂ ਬਣਾਉਣ ਲਈ ਹੋ ਗਿਆ ਤਿਆਰ।
ਬਹੁਤ ਜ਼ਿਆਦਾ ਗਰਮ ਆ ਹਜੇ।
ਉਹ ਫਿਰ ਚਾਸ਼ਨੀ ਗਰਮ ਸੀ ਨਾ। ਇਸ ਤਰ੍ਹਾਂ ਆਪਾਂ ਘਿਓ ਨਿਕਲਦਾ ਉਵੇਂ ਵਿੱਚੋਂ, ਨਾਲੇ ਆਪਾਂ ਬਿਲਕੁਲ ਥੋੜਾ ਘਿਓ ਪਾਇਆ।
ਦੱਸੋ ਕਿਹਦੇ ਕਿਹਦੇ ਮੂੰਹ 'ਚ ਪਾਣੀ ਆਇਆ?
ਹਾਂ, ਸਾਰਿਆਂ ਦੇ। ਆ ਜਿਹੜਾ ਬੰਦਾ ਆਪਣੇ ਕੋਲ ਖੜਾ, ਸਭ ਤੋਂ ਪਹਿਲਾਂ ਇਹਦੇ ਮੂੰਹ 'ਚ ਪਾਣੀ ਆਇਆ। ਮੈਂ ਪਿੰਨੀ ਲੱਗਦਾ ਵੱਡੀ ਕਰਦੀ, ਛੋਟੀ ਕਰਤੀ ਥੋੜੀ ਜਿਹੀ।
ਛੋਟੀਆਂ ਬਣਾਓ, ਐ ਤਾਂ ਛੇਤੀ ਮੁੱਕ ਜਾਣੀਆਂ ਵੱਡੀਆਂ।
ਜੇ ਛੋਟੀਆਂ ਬਣਾ ਦੇਗਾ ਤੁਸੀਂ ਦੋ ਦੋ ਖਾਣ ਲੱਗ ਗਏ ਆ। ਹੁਣ ਸੁਬਾਹ ਚਾਹ ਦੁੱਧ ਨਾਲ ਕਿੰਨਾ ਘਿਓ ਨਿਕਲਿਆ ਹੈ ਦੇਖੋ। ਨਾਲੇ ਆਪਾਂ ਬਿਲਕੁਲ ਇੱਕ ਕੌਲੀ ਘਿਓ ਦੀ ਪਾਈ ਸਿਰਫ ਇਹਦੇ 'ਚ। ਲਓ ਵੀ ਇੱਧਰ ਤਿਆਰ ਹੋ ਚੁੱਕੀਆਂ ਆਪਣੀਆਂ ਪਿੰਨੀਆਂ।
ਇੱਕ ਕੌਲੀ ਘਿਓ ਦੇ ਨਾਲ ਭਾਵੇਂ ਉਹਨੂੰ ਪੰਜੀਰੀ ਸਮਝ ਲਓ ਚਾਹੇ ਪਿੰਨੀਆਂ ਸਮਝ ਲਓ, ਇੱਕ ਕੌਲੀ ਘਿਓ ਦੇ ਨਾਲ ਤਿਆਰ ਕਰ ਦੇਣ।
ਹਾਂ, ਪਰ ਮਤਲਬ ਬਹੁਤ ਵਧੀਆ ਚੀਜ਼ ਬਣੀ ਆ।
ਘਿਓ ਇਹਦੇ ਵਿੱਚ ਆਪਾਂ ਨਹੀਂ ਵੀ ਪਾਉਣਾ ਤਾਂ ਵੀ ਸਰ ਸਕਦਾ, ਬਿਨਾਂ ਘਿਓ ਤੋਂ ਵੀ ਬਣ ਜਾਂਦੀਆਂ।
ਤਾਂ ਵੀ ਪਾ ਸਕਦੇ, ਪਰ ਨਹੀਂ ਫਿਰ ਵੀ ਚਲੋ ਘਿਓ ਦਾ ਵੱਖਰਾ ਸਵਾਦ ਹੁੰਦਾ।
ਹਾਂ, ਜਿਨ੍ਹਾਂ ਨੇ ਨਹੀਂ ਖਾਣਾ ਹੁੰਦਾ ਜਿਵੇਂ ਘਿਓ।
ਹਾਂ, ਇਸੇ ਲਈ ਆਪਾਂ ਘੱਟ ਘਿਓ ਨਾਲ ਬਣਾਈਆਂ, ਵੀ ਜ਼ਿਆਦਾ ਘਿਓ ਦੀ ਪੰਜੀਰੀ ਆਪਾਂ ਜਦੋਂ ਬਣਾਉਂਦੇ ਹਾਂ ਫਿਰ ਆਪਾਂ ਕਹਿੰਦੇ ਵੀ ਬਹੁਤ ਸਾਰੇ ਲੋਕ ਕਹਿੰਦੇ ਸਾਨੂੰ ਬੀਪੀ ਦੀ ਪ੍ਰੋਬਲਮ ਆ, ਅਸੀਂ ਪੰਜੀਰੀ ਨਹੀਂ ਖਾਂਦੇ। ਤੇ ਇਹਦੇ 'ਚ ਆਪਾਂ ਸਿਰਫ ਇੱਕ ਹੀ ਕੌਲੀ ਘਿਓ ਦੀ ਪਾਈ ਆ, ਇੰਨਾ ਇੰਨਾ ਘਿਓ ਨਿਕਲ ਰਿਹਾ। ਚਲੋ ਫਟਾਫਟ ਆਪਾਂ ਇਹਨਾਂ ਸਾਰੀਆਂ ਦੀਆਂ ਪਿੰਨੀਆਂ ਬਣਾ ਲਈਏ ਹੁਣ।
ਆ ਲਓ ਜੀ, ਥਾਲ ਭਰ ਲਿਆ ਆਪਾਂ, ਦੇਖੋ ਇੱਧਰ ਪਿੰਨੀਆਂ ਬਣਾ ਲਈਆਂ ਆਪਾਂ ਤੇ ਥਾਲ ਭਰ ਲਿਆ।
ਦੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਹਨਾ।
ਹਾਂ, ਜਿਹੜੀਆਂ ਵਿੱਚ ਉਹ ਪਾਈਆਂ ਨਾ ਖੰਜੂਰਾਂ, ਉਹ ਚਮਕ ਰਹੀਆਂ ਵਿੱਚ, ਵੇਖੋ ਇੱਧਰ ਪਿੰਨੀਆਂ ਦੇ।
ਨਹੀਂ, ਇਹਨਾਂ ਦਾ ਸਵਾਦ ਵੀ ਵੱਖਰਾ ਹੀ ਹੁੰਦਾ।
ਹਾਂ,
ਦੇਖੋ ਕਿੰਨੀਆਂ ਵਧੀਆ ਪਿੰਨੀਆਂ ਬਣੀਆਂ, ਸਿਰਫ ਇੱਕ ਕੌਲੀ ਘਿਓ ਦੀ ਨਾਲ ਆਪਾਂ ਇਹ ਬਣਾ ਲਈਆਂ ਪਿੰਨੀਆਂ।
ਇਹ ਮੈਨੂੰ ਲੱਗਦਾ ਜੇ ਆਪਾਂ ਇਹਦਾ ਵਜ਼ਨ ਕਰਾਂਗੇ 1.5-2 ਕਿਲੋ ਦੇ ਨੇੜੇ ਆ ਇਹ ਵਜ਼ਨ ਦੇ ਵਿੱਚ।
ਹਾਂ, ਤੇ ਬਹੁਤ ਹੀ ਸਵਾਦ ਪਿੰਨੀਆਂ ਬਣਾਈਆਂ,
ਬਹੁਤ ਥੋੜੇ ਜਿਹੇ ਖਰਚੇ ਨਾਲ, ਥੋੜੇ ਜਿਹੇ ਸਮਾਨ ਦੇ ਨਾਲ ਇਹ ਜਿਹੜੀਆਂ ਪਿੰਨੀਆਂ
ਬਹੁਤ ਸਵਾਦ ਪਿੰਨੀਆਂ ਬਣਾਈਆਂ। ਕਿਸੇ ਨੇ ਵੀ ਇਹੋ ਜਿਹੀਆਂ ਪਿੰਨੀਆਂ ਬਣਵਾਉਣੀਆਂ ਹੋਣ ਤਾਂ ਇੱਧਰ ਸੰਪਰਕ ਕਰ ਸਕਦੇ ਆ।
ਬੱਚੇ ਖਾ ਲੈਣਗੇ ਇਹਦੇ ਨਾਲ, ਕਿਉਂਕਿ ਬੱਚੇ ਜੇ ਪੰਜੀਰੀ ਬਣਾ ਲੈਂਦੇ ਨਾ ਤਾਂ ਪੰਜੀਰੀ ਬੱਚੇ ਖਾਂਦੇ ਨਹੀਂਗੇ, ਫਿਰ ਉਹਨਾਂ ਵਾਸਤੇ ਸਪੈਸ਼ਲ ਸਾਨੂੰ ਅੱਡ ਕੁਝ ਹੋਰ ਬਣਾਉਣਾ ਪੈਂਦਾ।
ਖਾਂਦੇ ਨਹੀਂ ਗੇ।
ਅੱਗੇ ਹਰ ਵਾਰੀ ਆਪਾਂ ਪੰਜੀਰੀ ਬਣਾਈ ਦੀ, ਦੋ ਵਾਰੀ ਜਾਂ ਤਿੰਨ ਵਾਰੀ ਸਿਆਲ ਦੇ ਵਿੱਚ, ਪਰ ਬੱਚੇ ਪੰਜੀਰੀ ਨਹੀਂ ਖਾਂਦੇਗੇ ਤੇ ਫਿਰ ਉਹਨਾਂ ਨੂੰ ਫਿਰ ਚਾਹੇ ਖੋਆ ਬਣਾ ਕੇ ਦੇਣਾ ਪੈਂਦਾ, ਚਾਹੇ ਕੋਈ ਹੋਰ ਚੀਜ਼। ਤੇ ਵੈਸੇ ਵੀ ਬੱਚਿਆਂ ਵਾਸਤੇ ਜਿਵੇਂ ਹੁਣ ਸਰਦੀ ਦੇ ਵਿੱਚ ਖੰਘ ਜ਼ੁਕਾਮ ਵਾਸਤੇ ਤਾਂ ਬਹੁਤ ਵਧੀਆ ਜਿਹੜੇ ਭੁੱਜੇ ਛੋਲੇ ਹੁੰਦੇ ਆ ਤੇ ਗੁੜ, ਹਰੇਕ ਚੀਜ਼ ਜਿਹੜੀ ਇਹ ਬਹੁਤ ਵਧੀਆ ਇਹ ਸਰਦੀ ਲਈ ਤਾਂ, ਤੇ ਬੱਚੇ ਜਿਹੜੇ ਆਪਣੇ ਉਹ ਖੁਸ਼ ਹੋ ਕੇ ਖਾ ਲਿਆ ਕਰਨਗੇ ਚਾਹ ਦੁੱਧ ਦੇ ਨਾਲ, ਕਿਉਂਕਿ ਹੁਣ ਸਕੂਲੋਂ ਆ ਕੇ ਵੀ ਬੱਚੇ ਰੋਟੀ ਨਹੀਂ ਖਾਂਦੇ ਗੇ, ਲੇਟ ਹੋ ਜਾਂਦੇ ਆਉਂਦੇ ਆਉਂਦੇ ਤੇ ਰੋਟੀ ਖਾਂਦੇ ਨਹੀਂ, ਕਹਿੰਦੇ ਸਾਨੂੰ ਚਾਹ ਨਾਲ ਖਾਣ ਨੂੰ ਕੁਛ ਦਿਓ। ਤੇ ਸਾਰੀਆਂ ਭੈਣਾਂ ਆਪਦੇ ਬੱਚਿਆਂ ਨੂੰ ਬਣਾ ਕੇ ਦੇਣ, ਕਿਉਂਕਿ ਬਹੁਤ ਸੌਖਾ ਜਿਹਾ ਤਰੀਕਾ ਇਹ, ਜਲਦੀ ਬਣਨ ਵਾਲੀਆਂ ਤੇ ਘੱਟ ਖਰਚੇ ਦੇ ਵਿੱਚ।
ਬਹੁਤ ਸੌਖਾ ਤਰੀਕਾ, ਬਹੁਤ ਜਲਦੀ ਬਣਨ ਵਾਲੀਆਂ, ਘੱਟ ਖਰਚੇ 'ਚ।
ਪੰਜੀਰੀ ਤੇ ਆਪਣਾ ਖਰਚਾ ਵੀ ਜ਼ਿਆਦਾ ਆਉਂਦਾ, ਆਪਾਂ ਨੂੰ ਘਿਓ ਵੀ ਜ਼ਿਆਦਾ ਚਾਹੀਦਾ ਹੁੰਦਾ ਵਿੱਚ ਪਾਉਣ ਵਾਸਤੇ, ਸਮਾਨ ਵੀ ਜ਼ਿਆਦਾ ਚਾਹੀਦਾ ਹੁੰਦਾ।
ਹਾਂ,
ਬਹੁਤ ਘੱਟ ਖਰਚੇ ਦੇ ਵਿੱਚ ਤੇ ਘੱਟ ਮਿਹਨਤ ਦੇ ਨਾਲ ਜਿਹੜੀਆਂ ਇਹ ਪਿੰਨੀਆਂ ਆਪਾਂ ਬਣਾ ਕੇ ਜਿਹੜੀਆਂ ਤਿਆਰ ਕੀਤੀਆਂ।
ਤੇ ਪੰਜੀਰੀ ਵੈਸੇ ਵੀ ਜਦੋਂ ਆਪਾਂ ਬਣਾ ਲੈਂਦੇ ਹਾਂ, ਜਿਵੇਂ ਕਹਿ ਲਓ ਕਿ ਥੋੜ੍ਹੇ ਆਪਣੇ ਬਜ਼ੁਰਗ ਆਪਣੇ ਨਹੀਂ ਖਾਂਦੇ ਘਰਾਂ 'ਚ, ਹੈ ਨਾ, ਕਿਸੇ ਤੋਂ ਵੀ ਨਹੀਂ ਖਾਧੀ ਜਾਂਦੀ, ਹਜਮ ਨਹੀਂ ਆਉਂਦੀ।
ਨਹੀਂ ਖਾਂਦੇ ਹਰੇਕ ਕਿਸੇ ਤੋਂ ਵੀ ਨਹੀਂ ਹੁਣ ਵੈਸੇ ਖਾਧੀ ਨਹੀਂ ਜਾਂਦੀ, ਹਜਮ ਨਹੀਂ ਆਉਂਦੀ ਜਿਹੜੀ ਪੰਜੀਰੀ ਆ।
ਬਾਕੀ ਸ਼ਰੇਆਮ ਹੀ ਸਭ ਨੂੰ ਲੋਕ ਕਹਿ ਦਿੰਦੇ ਵੀ ਡਾਕਟਰ ਵੀ ਕਹਿੰਦੇ ਤੁਹਾਡਾ ਖੂਨ ਸੰਘਣਾ ਨਾ, ਐਵੇਂ ਆ, ਤੁਸੀਂ ਆਹ ਚੀਜ਼ ਚਰਬੀ ਵਾਲੀਆਂ ਚੀਜ਼ਾਂ ਨਾ ਖਾਓ।
ਹਾਂ, ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਹੈਗੀ ਏਦਾਂ ਦੀ ਜਿਹੜੀ ਆ ਉਹ।
ਹਾਂ, ਹਾਰਟ ਦੀਆਂ ਪ੍ਰੋਬਲਮਸ ਜ਼ਿਆਦੇ ਆ।
ਹਾਂ,
ਸੋ ਉਹਦੇ 'ਚ ਘਿਓ ਜ਼ਿਆਦੇ ਹੁੰਦਾ, ਉਸ ਚੀਜ਼ ਤੋਂ ਹਟ ਕੇ ਉਹਦਾ ਸਵਾਦ ਵੱਖਰਾ।
ਇਹ ਜਿਹੜੀਆਂ ਆਪਾਂ ਇਹਦੇ ਵਿੱਚ ਚੀਜ਼ਾਂ ਪਾਈਆਂ, ਕੋਈ ਵੀ ਆਪਣੀ ਜਿਹੜੀ ਸਰੀਰ ਵਾਸਤੇ ਜਿਹੜੀਆਂ ਦਖਲਾ ਨਹੀਂ ਕਰਦੀਆਂ ਆਂਗੀਆਂ, ਸਾਰੀਆਂ ਸਿਹਤਮੰਦ ਸਰੀਰ ਨੂੰ ਬਣਾਉਣ ਵਾਸਤੇ ਆਪਾਂ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਸਾਰੀਆਂ। ਤੇ ਇਸੇ ਲਈ ਜਿਹੜੀਆਂ ਸਾਰੀਆਂ ਭੈਣਾਂ ਆਪਦੇ ਬੱਚਿਆਂ ਨੂੰ ਬਣਾ ਕੇ ਖਵਾਉਣ ਤੇ ਖਾਣ ਤੇ ਤੰਦਰੁਸਤ ਰਹਿਣ ਸਰਦੀਆਂ ਦੇ ਵਿੱਚ।
ਹੂੰ ਸੋ।
ਸੋ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੀ ਵੀਡੀਓ ਦੇਖਦੇ ਆ, ਕਿ ਆਪਦਾ ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਦੇਖਦੇ ਆ। ਤੇ ਇਸ ਤਰ੍ਹਾਂ ਹੀ ਸਾਡੀ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਪਿਆਰ ਕਰਿਆ ਕਰੋ, ਤਾਂ ਜੋ ਵੀਡੀਓ ਬਣਾਉਣ ਨੂੰ ਵੀ ਫੇਰ ਹੀ ਆਪਣਾ ਦਿਲ ਕਰਦਾ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।